ਸਪੋਰਟਸ ਐਸੋਸੀਏਸ਼ਨ Samana ਵੱਲੋਂ ਫਿਜ਼ੀਕਲ ਫਿਟਨੈਸ ਕੈਂਪ ਇੱਕ ਹਫ਼ਤੇ ਦੇ ਲਈ ਲਗਾਇਆ ਗਿਆ ਸੀ। ਇਹ ਕੈਂਪ ਵੀਹਵਾਂ ਕੈਂਪ ਸੀ ਅਤੇ ਇਹ ਕੈਂਪ ਸਵਰਗੀ ਸਰਦਾਰ ਓਂਕਾਰ ਸਿੰਘ ਮਾਨ ਦੀ ਯਾਦ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਇੱਕ ਹਫ਼ਤਾ ਬੱਚਿਆਂ ਦੇ ਵੱਲੋਂ ਰੱਜ ਕੇ ਜਿਹੜਾ ਇਸ ਮੈਦਾਨ ਦੇ ਵਿੱਚ ਬੱਚਿਆਂ ਦੇ ਵੱਲੋਂ ਖੇਡਾਂ ਨਾਲ ਜੋੜਨ ਦੇ ਲਈ ਆਪਣੀ ਐਂਟਰੀ ਕਰਵਾਈ ਗਈ ਅਤੇ ਆਖਰ ਵਾਲੇ ਦਿਨ ਬੱਚਿਆਂ ਦੇ ਵੱਲੋਂ ਲੰਬੀਆਂ ਲੰਬੀਆਂ ਦੌੜਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਬੱਚਿਆਂ ਦੇ ਵੱਲੋਂ ਕਈਆਂ ਦੇ ਬੱਚਿਆਂ ਵੱਲੋਂ ਪਾਰਟੀਸਪੇਟ ਵੀ ਕੀਤਾ ਗਿਆ ਤੇ ਜਿੱਤਣ ਵਾਲੇ ਬੱਚਿਆਂ ਨੂੰ ਮੌਕੇ ਤੇ ਹੀ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੇ ਵੱਲੋਂ ਭੰਗੜੇ ਪਾਏ ਗਏ ਅਤੇ ਹੋਰ ਵੀ ਜਿਹੜੇ ਕਈ ਤਰ੍ਹਾਂ ਦੇ ਸਰੀਰਕ ਤੰਦਰੁਸਤੀ ਦੇ ਲਈ ਜਿਹੜੇ ਪ੍ਰੋਗਰਾਮ ਕਰਾਏ ਗਏ, ਜਿਸ ਦੇ ਵਿੱਚ ਸ਼ਹਿਰ ਦੀਆਂ ਮਾਨੀ ਸ਼ਖਸੀਅਤਾਂ ਨੇ ਵੀ ਪਹੁੰਚ ਕੇ ਹਾਜ਼ਰੀ ਲਗਵਾਈ ਅਤੇ ਉਹਨਾਂ ਦੇ ਵੱਲੋਂ ਵੀ ਸਰਦਾਰ ਓਂਕਾਰ ਸਿੰਘ ਮਾਨ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਕਿਹਾ ਗਿਆ ਕਿ ਇਹ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਹਰ ਸਾਲ ਬੱਚਿਆਂ ਦੇ ਵੱਲੋਂ ਭਰਵਾਂ ਹੁੰਗਾਰਾ ਵੀ ਦਿੱਤਾ ਜਾਂਦਾ। Samana ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਪੜ੍ਹ ਰਹੇ ਹੋ?
ਅਸੀਂ ਸੈਵਨ।
ਸੈਵਨਥ। ਕਿੰਨੇ ਮੀਟਰ ਦੌੜ 'ਚ ਭਾਗ ਲਿਆ ਤੁਸੀਂ? ਤਿੰਨ ਸੌ ਮੀਟਰ ਫਸਟ ਆਈ ਹੋ। ਕਿਵੇਂ ਲੱਗ ਰਿਹਾ ਹੈ?
ਐਵੇਂ ਲੱਗ ਰਿਹਾ ਕਿ ਅਸੀਂ ਬਹੁਤ ਚੋਟੀ ਤੇ ਪਹੁੰਚੇ ਹਾਂ।
ਛੋਟੀ ਪੁੱਛ ਰਹੇ ਹੋ। ਅੱਗੇ ਕੀ ਬਣਨਾ ਚਾਹੁੰਦੇ ਹੋ ਦੇਸ਼ ਦੇ ਲਈ? ਕਿਹੜਾ ਮੈਡਲ ਲਿਆਓਗੇ? ਹੈਂ?
ਮੈਂ ਆਰਮੀ ਵਿੱਚ।
ਆਰਮੀ ਜਾਓਗੀ ਤਾਂ ਆਰਮੀ ਦੇ ਵਿੱਚ ਵੀ ਖੇਡਾਂ ਹੁੰਦੀਆਂ, ਤਾਂ ਕਿਸ ਤਰ੍ਹਾਂ ਕੀ ਲਿਆਓਗੇ ਦੇਸ਼ ਵਾਸਤੇ?
ਦੇਸ਼ ਵਾਸਤੇ ਹੋ ਸਕੇ ਤਾਂ ਅਸੀਂ ਨੌਕਰੀ ਵਿੱਚ ਜਾਂ ਖੇਡਾਂ ਵਿੱਚ ਵੀ ਮੈਡਲ ਲੈ ਕੇ ਉਹਨਾਂ ਨੂੰ।
ਕਿਹੜਾ ਮੈਡਲ ਲੈਣ ਕੇ ਪਿੱਛੇ ਹੈ? ਗੋਲਡ ਇੱਛਾ ਹੈ।